ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਡਿਪਟੀ ਵੀਰ ਕੋਲ ਆਪਾਂ ਪਹੁੰਚੇ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ 2 ਸੂਈਆਂ ਤੇ 2 ਤੁਹਾਨੂੰ ਗੱਭਣਾਂ ਦਿਖਾਵਾਂਗੇ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਵਧੀਆ ਭਾਜੀ।
ਚਲੋ ਵਧੀਆ ਜੀ। ਇਹਦਾ ਜਿਹਦੇ ਨਾਮ ਦੱਸਦੇ ਕਰੀਏ ਆਪਣਾ।
ਨਾ ਭਾਜੀ ਡਿਪਟੀ, ਪਿੰਡ ਚੱਕ ਮਸ਼ੀਕਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
9781984725।
ਠੀਕ ਹੈ। ਤੇ ਅੱਜ ਫਿਰ 4 ਕਰਤੀਆਂ ਇਕੱਠੀਆਂ?
ਚਾਰ ਇਕੱਠੀਆਂ ਕਰ ਦਿੱਤੀਆਂ ਜੇ ਤੁਸੀਂ।
ਦੋ
ਹਾਂ, ਤੁਸੀਂ ਆਏ ਨਹੀਂ ਦੋ ਦਿਨ ਤੇ ਮੈਂ ਇਕੱਠੀਆਂ ਕਰ ਦਈਏ ਚੱਲ।
ਦਿਨ ਤੁਹਾਨੂੰ ਦੱਸਿਆ ਸੀ ਨਾ, ਮਜਬੂਰੀ ਪੈ ਗਈ, ਫਿਰ ਉਹਦੇ ਕਰਕੇ ਆਇਆ ਨਹੀਂ ਗਿਆ।
ਹਾਂਜੀ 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 ਹਾਂਜੀ, ਦੱਸਣ ਡਿਆ ਸੀ। ਹਾਂਜੀ,
ਠੀਕ ਹੈ। ਤੇ ਸ਼ੁਰੂਆਤ ਆਪਾਂ ਸਭ ਤੋਂ ਪਹਿਲਾਂ ਜਿਹੜੀ ਆ ਪਹਿਲੇ ਨੰਬਰ ਤੇ ਆ, ਇਹਦੇ ਤੋਂ ਹੀ ਆਪਾਂ ਕਰਨੀ ਆ। ਆਹ ਬੱਚਾ ਜੀ ਵੀਰ ਜੀ ਇਹਦਾ।
ਇਹਦਾ ਬੱਚਾ ਜੀ ਭਾਜੀ,
ਠੀਕ ਆ। ਤੇ ਕਿੰਨਾ ਕੁ ਚਿਰ ਹੋਇਆ ਇਹਨਾਂ ਸੂਈ ਨੂੰ?
ਸੂਈ ਨੂੰ ਭਾਜੀ ਇਹਨੂੰ ਹੋ ਗਏ ਜੇ 12-13 ਦਿਨ।
12-13 ਦਿਨ ਹੋ ਗਏ ਆ।
ਹਾਂਜੀ, ਵੱਛਾ ਵੇਖੋ, ਜਾਨ ਕੱਢੀ ਵੱਛੇ ਨੇ ਗਾਂ ਦੀ।
ਠੀਕ ਹੈ ਜੀ।
ਹਾਂਜੀ, ਜਿੱਡੀ ਭਾਜੀ ਜ਼ਿਆਦਾ ਨਸਲ ਗਾਈ ਹੈ ਨਾ, ਕਿਸੇ ਵੀਰ ਨੇ ਇਹਦੀ ਕਦਰ ਨਹੀਂ ਪਾਈ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਤੇ ਪਹਿਲੇ ਸੂਏ ਸੂਈ ਜਿਹਦੇ ਮੂੰਹੋਂ ਛਿੱਗੀ ਜੇ।
ਠੀਕ ਹੈ। ਠੀਕ ਹੈ।
ਹਾਂਜੀ, ਦੁੱਧ ਭਾਜੀ ਭਾਵੇਂ ਵੱਧ ਹੋਵੇ, 12 ਕਿਲੋ ਨਹੀਂ ਦੇਣੀ ਹੈ।
ਕਿੰਨਾ ਕੁ ਦੁੱਧ ਤਿਆਰ ਜੇ ਇਹਦੇ ਕੋਲ? ਤਿਆਰ ਬਿਲਕੁਲ 12 ਲੀਟਰ।
ਬਿਲਕੁਲ ਭਾਜੀ, 12 ਲੀਟਰ ਹੋਊਗਾ ਠੰਡਾ ਕਰਕੇ।
ਤੇ ਸੂਈ ਨੂੰ ਕਿੰਨੇ ਦਿਨ ਹੋਏ ਜੀ?
ਸੂਈ ਨੂੰ 12-13 ਦਿਨ।
ਅੱਛਾ।
ਹਾਂਜੀ,
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਦੁੱਧ ਭਾਜੀ 2 ਕਿਲੋ ਹੋਰ ਵਾਜੂਗੀ, 14 ਕਿਲੋ ਦੇ ਲਾਗੇ ਬੰਨੇ ਚਵਾਈ ਜਾਊਗੀ, ਐਵੇਂ ਬਹੁਤਾ ਕਹਿ ਦਈਏ।
ਅੱਛਾ, ਲਿਆ ਖੋਲੋ ਹਾਂ, ਫਿਰ ਤੋਰਦੀ ਹੈ। ਬਾਕੀ ਜਿੱਡੀ ਗਾਂ ਵਾ ਓਡੀ ਕਿਸੇ ਕੋਲ ਸਾਂਭੀ ਨਹੀਂ ਗਈ।
ਭਾਜੀ ਗੁਲਾਬੀ ਨਾਸਾਂ ਦਿਖਾਓ। ਹਾਂ, ਬੋਦੀ ਬਾਦੀ ਵਾਲੀ ਆ।
ਠੀਕ ਹੈ ਜੀ।
ਠੀਕ ਹੈ ਕੀ ਭਾਜੀ, ਇਹ ਥਣ ਵਿਖਾਓ ਮਾੜਾ ਜਿਹਾ। ਚੱਲ ਆ ਰਹੀ ਹੈ ਬਣਾਈ, ਠੰਡੀ ਧੀਰੀ ਬੜੀ ਹੈ। ਇਧਰ ਦੇਖੋ ਥਣ, ਪਸਮ ਕੇ ਭਾਜੀ ਥਣ ਹੋਰ ਤਿਆਰ ਕਰਦੀ ਜਵੈੜ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਕੀ ਰੱਖਣਾ ਇਹਦਾ ਮੁੱਲ ਫਿਰ ਆਪਾਂ?
ਮੁੱਲ ਤੇ ਭਾਜੀ ਜੇ ਤੇ ਮੰਨ ਲਓ ਰਾਜੀ ਰੂਜੀ ਹੁੰਦੀ ਫਿਰ ਤੇ ਭਾਵੇਂ 46,000 ਦੀ ਵਿਕ ਜਾਂਦੀ ਵੱਛੀ।
ਹਾਂਜੀ। ਠੀਕ ਹੈ।
ਹੁਣ ਭਾਜੀ ਆਪਾਂ 36,000 ਦੀ ਦੇ ਦਾਂਗੇ, 36,000 ਦੀ ਦੇ ਦਾਂਗੇ।
36,000 ਦੀ। ਇਹ ਚੋਂ ਕਰਦੀ ਕੁਛ ਮਾਨਤਾਨ ਕਰ ਦਿਓ ਆਪਣੀ ਖੁਸ਼ੀ ਨਾਲ।
ਤੁਸੀਂ ਕਰਾ ਦਿਓ, ਕੋਈ ਗੱਲ ਨਹੀਂ, ਤਿੰਨ ਕਰ ਦਈਏ।
3000, 33,000 ਦੀ।
ਹਾਂਜੀ,
ਤਿੰਨ ਹੋਰ ਕਰ ਦਈਏ, ਪੂਰੇ 30 ਤੇ ਮੁਕਾਈਏ।
ਜਾਓ ਭਾਜੀ, ਦੇ ਦਾਂਗੇ 30,000 ਦੀ।
ਅੱਛਾ, ਪੂਰੇ 30 ਤੇ।
ਹਾਂਜੀ, 30 ਦੀ ਭਾਜੀ ਦਾ 12 ਲੀਟਰ ਦੁੱਧ ਚਵਾ ਕੇ ਦਾਂਗੇ। ਥਣ ਵੇਖੋ ਕਿਹੋ ਜਿਹਾ, ਮੈਂ ਨਾ ਭਾਜੀ ਠੰਡਾ ਕਰਕੇ ਕੋਈ ਦੋ ਖਰੇ ਵੀਰ ਭਰਾ।
ਤੇ ਦੁੱਧ 12 ਲੀਟਰ ਘਰੋਂ ਚਵਾ ਦੋਗੇ ਹੁਣ ਮੌਕੇ ਤੇ? ਅੱਛਾ ਜੀ, ਠੀਕ ਹੈ।
ਹਾਂਜੀ,
ਤੇ ਹੁਣ ਜਿਹੜੀ ਆ ਗਾਂ ਆਪਣੇ ਕੋਲ ਦੂਸਰੇ ਨੰਬਰ ਤੇ, ਤੇ ਇਹਦਾ ਬੱਚਾ ਜੇ?
ਆ ਭਾਜੀ ਹਫਤਾ ਆ ਗਿਆ ਇਹਨੂੰ ਸੂਈ ਵੱਛੀ ਜਿਹਦੇ ਮਗਰ।
ਅੱਛਾ, ਇਹਦੇ ਮਗਰ ਵੱਛੀ ਜੇ। ਠੀਕ ਹੈ। ਤੇ ਇਹਦੇ ਕੋਲ ਕਿੰਨਾ ਦੁੱਧ ਤਿਆਰ ਜੇ?
ਦੁੱਧ ਭਾਜੀ ਕੋਲ 9 ਕਿਲੋ ਆ, ਪਰ 8 ਕਿਲੋ ਹੀ ਦੇਣੀ ਆ, ਕਿਲੋ ਇੱਕ ਘੱਟ ਦੱਸੂਗਾ।
ਤਿਆਰ ਬਿਲਕੁਲ। ਅੱਛਾ ਅੱਛਾ।
ਦੁੱਧ 9 ਪਰ 8 ਕਿਲੋ ਕਹਿ ਕੇ ਦੇਣੀ ਆ।
ਤੇ ਇਹ ਕਿੰਨਾ ਚਵਾਈ ਜਾਊਗੀ?
ਇਹ ਭਾਜੀ ਵਾਜੂਗੀ 2 ਕਿਲੋ ਹੋਰ, ਅੱਧਾ ਕਿਲੋ ਵਾਲੀ ਹੈਗੀ ਆ।
ਅੱਛਾ, 10 ਕਿਲੋ ਕਰੀ ਜੇ। ਲਿਆ ਫਿਰ ਤੋਰੀ ਜਾ। ਬਾਕੀ ਹੁਣ 8 ਕਿਲੋ ਹੈਗਾ ਜੀ ਪੱਕਾ ਦੁੱਧ ਇਹਦੇ ਕੋਲ।
ਪੱਕਾ ਭਾਜੀ ਪੱਕਾ।
ਇਹ ਭਾਜੀ ਜੋੜਾ ਇੱਕ ਇੱਕ ਘਰੋਂ ਲਿਆ ਗਾਵਾਂ ਦਾ।
ਠੀਕ ਹੈ ਜੀ।
ਹਾਂਜੀ ਹਾਂ, ਬਹੁਤ ਘੱਟ ਥਾਂ ਸੀ ਉਹਨਾਂ ਦੀ ਭਾਜੀ, ਥੋੜਾ ਜਿਹਾ ਭਾਜੀ ਥਾਂ ਸੀ ਉਹਨਾਂ ਦਾ ਤੇ ਅੰਦਰੇ ਤੜੀਆਂ ਰਹੀਆਂ ਹਿਸਾਬ ਨਾਲ।
ਸਾਂਭ ਤਾਂ ਹੀ ਇਹਦੇ ਵੀ ਓਨੀ ਕੀ ਹੋਈ ਆ। ਅੱਛਾ, ਠੀਕ ਹੈ ਜੀ। ਬਾਕੀ ਦੋ ਸੂਈਆਂ ਸਵਾਈਆਂ ਵਾ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਖੜੇ। ਤੇ ਇਹਦੇ ਵੀ ਥਣ ਇੱਕ ਵਾਰੀ ਲਾਗੇ ਤਾਂ ਦੇਖ ਸਕਦੇ ਜੀ।
ਇਹ ਵੀ ਭਾਜੀ ਬੜੀ ਠੰਡੀ, ਇੱਧਰ ਦੇਖੋ ਥਾਣ ਬੜੇ ਇਹਦੇ ਵੱਛੀ ਦੇ।
ਇਹ ਵੀ ਠੰਡੀ ਧੀਰੀ ਆ ਜਿਹੜੀ ਪੂਰੀ। ਠੀਕ ਹੈ ਜੀ। ਹਾਂ, ਦੇਖ ਸਕਦੇ ਜੀ। ਪਸਮ ਕੇ ਥਣ ਜਿਹੜਾ ਹੋਰ ਵਧੀਆ ਤਿਆਰ ਕਰੂਗੀ। ਠੀਕ ਹੈ ਜੀ।
ਲਓ ਭਾਜੀ ਵਿਖਾਓ।
ਲੈ ਜਾ ਵੀਰ ਜੀ। ਤੇ ਇਹਦਾ ਕੀ ਰੱਖਣਾ ਵੀਰ ਜੀ ਆਪਾਂ ਮੁੱਲ ਫਿਰ?
ਇਹਦਾ ਮੁੱਲ ਭਾਜੀ ਭਾਵੇਂ ਕਰੀਏ 26 ਦਾ, ਭਾਵੇਂ ਕਰੀਏ 27, ਇਹ ਭਾਈ 23,000 ਚ ਮਾਨਤਾਨ ਕਰ ਦਾਂਗੇ, ਤਿੰਨ ਹੀ ਕਰ ਦਾਂਗੇ ਦਾ ਪੂਰੇ 20,000 ਦੀ ਭਾਜੀ ਦੇਣੀ ਆ।
ਅੱਛਾ, ਕਿੰਨਾ? ਅੱਛਾ, ਪੂਰੇ 20 ਦੀ। ਅੱਛਾ, ਜੈਸ ਨੋ ਹੀ।
ਹਾਂਜੀ, ਜੈਸ ਨੋ।
ਠੀਕ ਹੈ ਜੀ।
ਹਾਂਜੀ,
ਬਾਕੀ ਦੁੱਧ ਜਿਹੜਾ 8 ਲੀਟਰ ਮੌਕੇ ਤੇ ਚਵਾ ਦੋਗੇ।
ਮੈਂ ਨਾ ਚਵਾ ਕੇ ਖੜੇ ਵੀ ਚੋ ਕੇ ਖੜੇ।
ਠੀਕ ਹੈ।
ਆਹ ਗੱਭਣ ਆ ਗਈ ਜੀ।
ਤੇ ਹੁਣ ਦੋ ਗੱਭਣਾਂ ਆ ਗਈਆਂ ਜਿਹੜੀਆਂ, ਇਹਦੇ ਵੀ ਥਣ ਦੇਖ ਸਕਦੇ ਲਾਗੇ ਦਾ। ਇਹਨੇ ਵਿੱਚ ਕਿੰਨਵਾਂ ਸੂਆ ਸੂਣਾ ਜੀ?
ਇਹਨੇ ਭਾਜੀ ਦੂਜਾ।
ਤੇ ਇਹ ਕਿੰਨਾ ਦੁੱਧ ਚਵਾਈ ਜਾਊਗੀ?
ਭਾਜੀ ਉਹ ਕਹਿੰਦੇ ਘਰ ਵਾਲੇ ਵੀ 13 ਕੁ ਲੀਟਰ ਪਹਿਲੇ ਸੂਏ ਇਹਨੇ ਵੱਛੀ ਨੇ ਦੁੱਧ ਦਿੱਤਾ ਹੈ।
ਅੱਛਾ,
ਹਾਂਜੀ, ਬਾਕੀ ਦਿੱਤਾ ਵੀ ਹੋਊਗਾ। ਥਣ ਥੁਣ ਬੜੇ ਸੋਹਣੇ ਆ, ਥਣ ਤੇ ਮਈਆਂ ਵਾਲੇ ਲੱਗੇ ਆ।
ਠੀਕ ਹੈ। ਠੀਕ ਹੈ, ਤੋਰ ਕੇ ਦਿਖਾ ਦਈਏ ਜੀ।
ਤੇ ਬਾਕੀ ਇਹਨਾਂ ਮੈਂ ਨਾ ਐਰਕੀ ਚਲੋ ਦੇਈ ਜਾਵੇ ਬੜਾ ਹਨਾ।
ਅੱਛਾ, 13 ਕੁ ਦੇ ਲਾਗੇ ਯਾਰ ਕੀ ਚਵਾਈ ਜਾਊਗੀ। ਲੈ ਜਾ ਵੀਰ ਜੀ ਉੱਥੇ ਇੱਕ। ਬਾਕੀ ਹਜੇ ਤਿਆਰ ਹੋਣਾ ਵਾ ਇਹਨੇ ਥੱਲੇ, ਚੰਗੀ ਭਰੂਗੀ। ਆਹ ਦੇਖ ਸਕਦੇ ਜੀ।
ਅੱਜ ਭਾਜੀ ਰੇਟ ਨਿੱਕੇ ਨਿੱਕੇ ਪਾਉਣ ਡਏ ਆ।
ਅੱਛਾ,
ਹਾਂਜੀ, ਹੋਰ ਮੇਰਾ ਮਾਲ ਲਿਆ ਉਹ ਲਿਆਉਣਾ ਮੁੜ ਕੇ।
ਠੀਕ ਹੈ। ਆ ਵਿੱਚ 2 ਦਿਨ ਸਾਡੇ ਤੋਂ ਨਾਗਾ ਪੈ ਗਿਆ ਨਾ।
ਹਾਂਜੀ ਹਾਂ, ਸਾਡੇ ਤੋਂ ਅਸੀਂ ਸਾਈਆਂ ਸੂਈਆਂ ਦਿੱਤੀਆਂ ਬਾਹਰ, ਹੋਰ ਲਿਆਉਣੇ ਡੰਗਰ।
ਅੱਛਾ, ਬਾਹਰ ਸਾਈਆਂ ਹੋਈਆਂ ਵਾ।
ਹਾਂਜੀ ਹਾਂਜੀ, ਇਹਦਾ ਮੁੱਲ ਭਾਜੀ ਭਾਵੇਂ 36 ਕਰਾ ਲਓ, ਭਾਵੇਂ 37 ਕਰਾ ਲਓ, ਇਹਦਾ ਭਾਜੀ 30,000 ਚ ਮਾਨਤਾਨ ਕਰ ਦਾਂਗੇ।
ਠੀਕ ਹੈ। ਅੱਛਾ, 30 ਚੋਂ ਕਿੰਨਾ?
ਹਾਂਜੀ, ਦੋ ਕਰ ਦਈਏ 28 ਦੇ ਦਈਏ।
28,000 ਦੀ ਦੇ ਦੋਗੇ?
ਹਾਂਜੀ, ਕਰਾ ਲਓ ਭਾਜੀ, ਹੋਰ ਕਰਾਉਣਾ ਤੇ ਕਰਾ ਲਓ
ਕਿੰਨਾ ਕਰ ਦੋ? ਕਰ ਦੋ ਕਿ ਹਜ਼ਾਰ ਹੋਰ?
ਹੋਰ ਭਾਜੀ 1000 ਕਰ ਦਾਂਗੇ, 26,000 ਦੀ ਭਾਜੀ ਦੇਣੀ ਏ।
ਇਹ ਦੇ ਦੋਗੇ 26, 26,000 ਦੀ ਦੇ ਦੋਗੇ?
ਦੁੱਧ 13 ਲੀਟਰ ਵੱਛੀ ਚਵਾ ਦੂਗੀ, ਪਲੀ ਡੋਲੀ ਬੜੀ।
13 ਲੀਟਰ ਚਵਾ ਜਾਊਗੀ।
ਹਾਂਜੀ,
ਠੀਕ ਹੈ ਜੀ। ਆਹ ਦੇਖ ਸਕਦੇ ਹਵਾਨੇ ਦਾ ਇੱਕ ਵਾਰੀ ਲਾਗੇ ਤਾਂ ਫਿਰ ਤਾਂ। ਤੇ ਹੁਣ ਆ ਗਈ ਆਪਣੇ ਕੋਲ ਇੱਕ ਡੱਬੇ ਰੰਗ ਦੀ ਵੈੜ ਆ ਗਈ ਆ, ਕਾਫੀ ਸੋਹਣੀ ਆ ਜਿਹੜੀ।
ਬੜੀ ਠੰਡੀ ਭਾਜੀ ਬੈਠ। ਹਾਂਜੀ, ਦੇਖੋ ਥਾਣ ਵੇਖੋ ਗੁਲਾਬੀ ਰੰਗ ਦੇ।
ਤੇ ਆਹ ਦੇਖ ਸਕਦੇ। ਤੇ ਬਾਕੀ ਸਿੰਗ ਇਹਦੇ ਹੈਗੇ ਆ, ਝੁੰਗੇ ਸਿੰਗ ਆ।
ਸਿੰਘ ਭਾਜੀ ਆ ਛੱਡਣੀ ਪਈ ਹਿਸਾਬ ਨਾਲ, ਇੱਧਰ ਦੇਖੋ ਕੱਖ ਨਹੀਂ ਆਂਦੀ ਭਾਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਬਹੁਤ ਠੰਡੀ ਭਾਜੀ, ਬਹੁਤ ਠੰਡੀ।
ਠੰਡੀ ਧੀਰੀ ਆ ਜਿਹੜੀ ਪੂਰੀ, ਬਸ ਸਿੰਗ ਨਹੀਂ ਇਹਦੇ ਕਿਸੇ ਨੇ ਦਿਖਾਏ।
ਹਾਂ, ਇਹ ਭਾਜੀ ਦੂਜਾ ਸੂਆ ਸੂਣੀ ਏ।
ਤੇ ਕਿੰਨਵਾਂ ਸੂਆ ਸੂਣਾ ਵੀਰ ਜੀ? ਅੱਛਾ
ਪਹਿਲੇ ਸੂਏ ਵੱਛੀ ਨੇ ਦੁੱਧ 16-17 ਕਿਲੋ ਚਵਾਇਆ ਜੇ।
ਅੱਛਾ
ਐਰਕੀ ਮੰਨ ਲਓ 17-18 ਕਿਲੋ ਤੋਂ ਐਰਕੀ ਵੀ ਨਹੀਂ ਮਰਦੀ। ਬਹੁਤਾ ਕਹਿ ਦਈਏ ਭਾਜੀ 20-22, ਤੇ ਤੁਹਾਨੂੰ ਪਤਾ 16-17 ਕਿਲੋ ਦੁੱਧ ਬੜਾ ਹੁੰਦਾ, ਇੰਨਾ ਦੁੱਧ ਭਰੂਗੀ ਵਧੀਆ।
ਅੱਛਾ ਅੱਛਾ, ਲਿਆ ਫਿਰ ਤੋਰ ਦਈਏ ਇਹਨੂੰ।
ਲਓ ਜੀ ਬਾਈ, ਤੁਰਦੀ ਥੋੜਾ ਜਿਹਾ ਨਾ ਰੱਸਾ ਜਿਹਾ ਪਾਇਆ ਇਹ ਗੱਲ 'ਚ ਡਰਦੀ ਆ।
ਅੱਛਾ,
ਹਾਂਜੀ,
ਝੱਬੂ ਤੋਂ ਥੋੜਾ ਜਿਹਾ ਕਰਦੀ, ਲੈ ਜਾ ਵੀਰ ਜੀ ਅੰਦਰ ਨੂੰ ਲੈ ਜਾ, ਹਵਾਨਾ ਦਿਖਾ ਦਈਏ ਤਾਂ ਚੰਗੀ ਤਰ੍ਹਾਂ। ਉਸ ਤਰ੍ਹਾਂ ਜਿਹੜਾ ਕੱਦ ਕਾਠ ਇਹਦਾ ਚੰਗਾ ਵਾ, ਥੱਲਿਆਂ ਵੀ ਚੰਗੀ ਤਿਆਰ ਹੋਣੀ ਹੈ ਜਿਹੜੀ ਇਹ।
ਇਹ ਭਾਜੀ ਖੁੱਲੇ ਮੰਨ ਲਓ ਗਲ 'ਚ ਇਹਦੇ ਰੱਸੇ ਸੀ ਸਾਰੇ ਡੰਗਰਾਂ ਨਾਲ ਗਲ 'ਚ ਹੀ ਪਾਏ ਸੀ।
ਅੱਛਾ।
ਹਾਂ, 6-7 ਗਾਵਾਂ ਰੱਖੀਆਂ ਸੀ, ਗਲ 'ਚ ਹੀ ਰੱਸੇ ਪਾਏ ਸੀ।
ਅੱਛਾ, ਝੱਬੂ ਤੋਂ ਥੋੜਾ ਕਰਦੀ ਤਾਈਆਂ ਤੇ।
ਹਾਂ, ਝੱਬੂ ਤੋਂ ਕਰਦੀ ਆ। ਬਾਕੀ ਸਿੰਗਾਂ ਦੇ ਨਾ ਕੋਈ ਵੀਰ ਆਖੇ ਭਾਜੀ, ਸਿੰਘ ਇਹ ਬਣਨ ਵਾਲੇ ਨਹੀਂ ਆ, ਮੰਨ ਲਓ ਆਖੀ ਤੇ ਬਣਾ ਦਈਏ।
ਅੱਛਾ, ਠੀਕ ਆ।
ਭਾਜੀ ਸੋਹਣੇ ਲੱਗਦੇ ਉਤਰਾਂ ਵੀ। ਇੱਧਰ ਦੇਖੋ।
ਚਲੋ ਬਾਕੀ ਠੰਡੀ ਧੀਰੀ ਆ, ਕੋਈ ਗੱਲ ਹੀ ਨਹੀਂ।
ਹਾਂ, ਛਤੜੀ ਪਈ ਹਿਸਾਬ ਨਾਲ ਇੱਧਰ ਰੱਖੋਗੇ। ਹਾਂ,
ਤੇ ਇਹਦਾ ਕੀ ਰੱਖਣਾ ਫਿਰ ਆਪਾਂ ਮੁੱਲ?
ਮੁੱਲ ਭਾਜੀ ਇਹਦਾ ਤੇ ਭਾਵੇਂ ਤੁਹਾਨੂੰ ਪਤਾ ਐਡੀਆਂ ਗਾਵਾਂ ਦਾ ਲੋਕ 60-60 ਹਜ਼ਾਰ ਹੀ ਮੰਗੀ ਜਾਂਦਾ, ਵਿਕਣ ਵੀ ਭਾਜੀ ਡਈਆਂ ਗਾਵਾਂ।
ਬਾਕੀ ਚਲੋ ਥੱਲਿਓਂ ਚੰਗੀ ਤਿਆਰ ਹੋਣੀ ਆ ਇਹ।
ਹਾਂ, ਇਹ ਨਹੀਂ ਵੀ ਭਾਜੀ ਮੰਨ ਲਓ ਮੰਗੀ ਜਾਂਦੇ ਵੀਰ, ਭਾਜੀ ਵਿਕਣ ਵੀ ਡਿਆ ਮਾਲ, ਚੀਜ਼ ਚੀਜ਼ ਦਾ ਮੁੱਲ ਪੈਣਾ।
ਹਾਂਜੀ ਹਾਂਜੀ, ਚੀਜ਼ ਚੀਜ਼ ਦੇ ਮੁੱਲ ਪੈਣਾ ਵਾ।
ਬਾਕੀ ਇਹ ਚੰਗੀ ਤਿਆਰ ਹੋਊਗੀ, ਹਫ਼ਤਾ ਕੁ ਲੈ ਜਾਊਗੀ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ,
ਤੇ ਇਹਦਾ ਕੀ ਫਿਰ ਰੱਖ ਦਈਏ ਮੁੱਲ ਜਾਇਜ਼ ਜਿਹਾ?
ਇਹਦਾ ਮੁੱਲ ਭਾਜੀ ਕਰਾ ਲਈਏ 47,000 ਕਰ ਦਈਏ, ਮੈਂ ਦਿੰਦਾ 46 ਦੇ ਦਈਏ,
ਨਹੀਂ, 47 ਨਾ ਕਰੀਏ, ਦੋ ਹੋਰ ਢਾ ਦਈਏ, 44 ਦੀ ਦੇ ਦਈਏ।
44 ਦੀ। ਹੋਰ ਭਾਜੀ ਹੱਡਾ ਦਈਏ ਦੋ।
ਦੋ ਹੋਰ, ਪੂਰੇ 42 ਦੀ।
ਹਾਂਜੀ, ਪੂਰੇ 42,000 ਦੀ ਦੇ ਦਾਂਗੇ।
ਠੀਕ ਹੈ ਜੀ, 42,000 ਦੀ ਦੇ ਦੋਗੇ।
ਹਾਂਜੀ ਹਾਂਜੀ, ਪੂਰੇ ਭਾਜੀ 40 ਦੀ ਦੇ ਦਾਂਗੇ ਬੱਚੀ, 40,000 ਦੀ ਭਾਜੀ ਜੈਸ ਨਾ ਦੇਣੀ ਜੀ।
ਠੀਕ। ਅੱਛਾ, 40,000 ਦੀ। ਅੱਛਾ,
ਜੇ ਕੋਈ ਵੀਰ ਭਰਾ ਨੂੰ ਚੰਗੀ ਲੱਗਦੀ ਫੋਨ ਲਾ ਲੇ, ਠੀਕ ਹੈ ਨਾ।
ਠੀਕ ਆ।
38 ਦੀ ਵੀ ਨਹੀਂ ਹੋਣੀ ਜੀ, 39 ਦੀ ਵੀ ਨਹੀਂ ਹੋਣੀ, ਪੂਰੇ 40 ਦੀ ਦੇਣੀ ਜੀ, 40,000 ਦੀ ਦੇ ਦਾਂਗੇ।
ਅੱਛਾ, 40,000 ਦੀ ਹੋਣੀ ਜਿਹੜੀ।
ਬਾਕੀ ਜਾਤ ਨਸਲ ਆ, ਵੱਡੀ ਵਹਿੜ ਆ, ਦੁੱਧ 17-18 ਕਿਲੋ ਤੋਂ, ਹਾਂ 17-18 ਕਿਲੋ ਤਾਂ ਨਹੀਂ ਮਰਦੀ।
ਬਾਕੀ ਚਲੋ ਕੱਦ ਕਾਠ ਬੋਡੀ weight ਚੰਗਾ ਵਾ। ਠੀਕ ਹੈ ਜੀ।
ਹਾਂਜੀ, ਬਸ ਜੀ ਭਾਜੀ।
ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਹੈ? ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਪਸ਼ੂ ਜਿਹੜੇ ਵੀਰ ਜੀ ਹੁਣਾਂ ਟੋਟਲ 4 ਵਿਕਾਊ ਕੀਤੇ ਆ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਸਮਝ ਤੇ ਆਪਣੀ ਮਰਜ਼ੀ ਨਾਲ ਪਸ਼ੂ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।